ਵਿਕਾਸ ਦੱਸ ਦਈਏ ਤੁਹਾਨੂੰ ਦੀਨਾਨਗਰ ਦਾ ਔਰ ਹਾਲਾਤ ਦੱਸ ਦਈਏ ਦੀਨਾਨਗਰ ਦੇ। ਔਰ ਦੀਨਾਨਗਰ ਦਾ ਬੱਸ ਅੱਡਾ ਹੈ ਔਰ ਬੱਸ ਅੱਡੇ ਦੇ ਉੱਤੇ ਜੋ ਬਾਥਰੂਮ ਬਣੇ ਨੇ, ਉੱਪਰ ਟੈਂਕੀ ਪਈ ਆ, ਘਾਹ ਵੇਖ ਸਕਦੇ ਹੋ ਉੱਤੇ ਤੁਸੀਂ ਕਿ ਜੇ ਇਹ ਘਾਹ ਦੀ ਸਫਾਈ ਹੋ ਜਾਂਦੀ ਜਾਂ ਉੱਤੋਂ ਟੈਂਕੀ ਜਿਹੜੀ ਹੈ ਉਸ ਦਾ ਕੋਈ ਓਵਰਫਲੋ ਸਾਈਡ ਨੂੰ ਕੱਢਿਆ ਜਾਂਦਾ, ਇਸ ਜਗ੍ਹਾ ਦਾ ਕੋਈ ਪਰਨਾਲਾ ਬਣਾਇਆ ਜਾਂਦਾ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਹ ਸਾਰੀ ਤਸਵੀਰ ਵਿਖਾਈ ਜਾਵੇ। ਟੈਂਕੀ ਵੱਡੀ ਵੀ ਕੋਲ ਏ ਔਰ ਨਿੱਕੀ ਟੈਂਕੀ ਵੀ ਉੱਤੇ ਰੱਖੀ ਹੋਈ ਹੈ। ਉਸ ਦਾ ਪਾਣੀ ਲਗਾਤਾਰ ਚੋ ਰਿਹਾ ਹੈ। ਔਰ ਜੇ ਕਿਸੇ ਨੇ ਬਾਥਰੂਮ ਆਉਣਾ ਹੈ, ਪਹਿਲੇ ਗੱਲ ਦੱਸ ਦਈਏ ਕਿ ਦੀਨਾਨਗਰ 'ਚ ਇੱਕ ਤਾਂ ਬਾਥਰੂਮ ਹੈ, ਉਹ ਵੀ ਬੱਸ ਅੱਡੇ ਤੇ। ਇਹ ਸਦੀਆਂ ਪਹਿਲਾਂ ਤੋਂ ਬਣਿਆ, ਲੇਕਿਨ ਚੱਲਦਾ ਨਹੀਂ ਸੀ। ਜੇ ਹੁਣ ਚੱਲਿਆ ਹੀ ਆ ਤਾਂ ਇਸ ਦੀ ਹਾਲਾਤ ਵੇਖ ਸਕਦੇ ਹੋ ਤੁਸੀਂ ਕਿ ਇਸ ਦੀਵਾਰਾਂ ਦੇ ਉੱਤੇ ਪਾਣੀ ਪੈ ਰਿਹਾ ਹੈ ਔਰ ਕਦੋਂ ਛੱਤ ਕਦੇ ਵੀ ਡਿੱਗ ਸਕਦੀ ਹੈ। ਅਜੇ ਬਰਸਾਤ ਨਹੀਂ ਆਈ, ਲੇਕਿਨ ਇਹ ਪਾਣੀ ਇਸ ਤਰ੍ਹਾਂ ਦਾ ਜਿਵੇਂ ਬਰਸਾਤ ਆ ਰਹੀ ਹੈ ਔਰ 24 ਘੰਟੇ ਉੱਤੋਂ ਪਾਣੀ ਚੱਲ ਰਿਹਾ, ਕਿਉਂਕਿ ਮੋਟਰ ਚੱਲਦੀ ਆ, ਪਤਾ ਨਹੀਂ ਲੱਗਦਾ। ਔਰ ਉਸ ਦਾ ਪਰਨਾਲਾ ਨਹੀਂ ਹੈ, ਛੱਤ ਦਾ ਪਰਨਾਲਾ ਨਹੀਂ ਹੈ। ਗੋਡੇ ਗੋਡੇ ਘਾਹ ਉੱਗਿਆ, ਬੂਟੇ ਉੱਗੇ ਹੋਏ ਨੇ। ਆਹ ਵੇਖ ਸਕਦੇ ਹੋ ਤਸਵੀਰਾਂ ਤੁਸੀਂ। ਇਹ ਹਾਲਾਤ ਜਿਹੜੇ ਆ, ਇਹ ਦੀਨਾਨਗਰ ਦੇ ਆ। ਔਰ ਦੀਨਾਨਗਰ ਕਮੇਟੀ ਜਿਹੜੀ ਆ, ਦੀਨਾਨਗਰ ਨਗਰ ਕੌਂਸਲ ਹੈ, ਬਿਲਕੁਲ ਤੁਹਾਡੇ ਸਾਹਮਣੇ ਤਸਵੀਰ ਦੱਸ ਦਈਏ, ਸਾਹਮਣਾ ਦਫ਼ਤਰ ਹੈ ਨਗਰ ਕੌਂਸਲ ਦਾ। ਵੇਖ ਸਕਦੇ ਹੋ ਤੁਸੀਂ ਕਿ ਨਗਰ ਕੌਂਸਲ ਦੇ ਦਫ਼ਤਰ ਤੋਂ ਸਿਰਫ 200 ਮੀਟਰ ਦੀ ਜਾਂ 150 ਮੀਟਰ ਦੀ ਦੂਰੀ ਤੇ ਹੈ। ਔਰ ਇਹਦੇ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ ਕਿ ਇਸ ਦੀ ਸਾਫ਼ ਸਫਾਈ ਕਰਨੀ ਹੈ ਔਰ ਇਸ ਨੂੰ ਪ੍ਰੋਪਰ ਕਲੀਅਰ ਕਰਨਾ ਔਰ ਇਸ ਨੂੰ ਰਿਸਕ ਤੋਂ ਬਚਾਉਣਾ ਹੈ। ਉਤਲੇ ਬੰਨੇ ਬਿਜਲੀ ਦੀਆਂ ਤਾਰਾਂ ਹੈ, ਖੰਭਾ ਬਿਜਲੀ ਦਾ ਵਿੱਚ, ਜੇ ਕਦੇ ਵੀ ਸ਼ਾਰਟ ਹੋ ਜਾਵੇ, ਇਹ ਪਾਣੀ ਜਿਵੇਂ ਉੱਤੇ ਚੱਲ ਰਿਹਾ, ਜੇ ਸ਼ਾਰਟ ਹੋ ਜਾਵੇ ਤੇ ਕਿੰਨੇ ਲੋਕਾਂ ਦੇ ਘਰਾਂ ਤੱਕ ਇੱਕ ਸ਼ਾਰਟ ਦੀਆਂ ਇਹ ਤਸਵੀਰਾਂ ਪਹੁੰਚਣਗੀਆਂ। ਜੇ ਬਾਰਿਸ਼ ਹੋ ਗਈ ਤਾਂ ਪਤਾ ਨਹੀਂ ਕਿੰਨੀਆਂ ਕੰਧਾਂ ਦੇ ਵਿੱਚ ਸ਼ਾਰਟ ਆ ਜਾਵੇਗਾ ਔਰ ਕਿੰਨਾ ਨੁਕਸਾਨ ਹੋ ਜਾਵੇਗਾ। ਆਹ ਤਸਵੀਰਾਂ ਤੁਹਾਨੂੰ ਦੀਨਾਨਗਰ ਦੀਆਂ ਵਿਖਾ ਰਹੇ ਹਾਂ ਔਰ ਨਗਰ ਕੌਂਸਲ ਦੇ ਦਫ਼ਤਰ ਦੇ ਸਾਹਮਣੇ ਬੱਸ ਅੱਡਾ ਔਰ ਬੱਸ ਅੱਡੇ ਦੇ ਕੋਲ ਬਾਥਰੂਮ। ਪਹਿਲੇ ਤਾਂ ਇਹ ਚੱਲਦੇ ਨਹੀਂ ਸੀ ਔਰ ਜੇ ਖਬਰਾਂ ਚਲਾ ਚਲਾ ਕੇ ਉਹਨਾਂ ਦਾ ਅਸਰ ਹੋਇਆ, ਇਹ ਚਾਲੂ ਕੀਤੇ ਨੇ, ਬੰਦਾ ਬਿਠਾਇਆ, ਲੇਕਿਨ ਉੱਤੋਂ ਛੱਤ ਜਿਹੜੀ ਐਵੇਂ ਚੱਲ ਰਹੀ ਹੈ ਕਿ ਛੱਤ ਵੀ ਡਿੱਗਣ ਕਿਨਾਰੇ ਆ ਔਰ ਕਦੇ ਵੀ ਛੱਤ ਡਿੱਗ ਸਕਦੀ ਹੈ, ਕਿਉਂਕਿ ਪ੍ਰੋਪਰ ਪਾਣੀ ਦਾ ਨਿਕਾਸ ਨਹੀਂ ਬਣਾਇਆ ਔਰ ਪ੍ਰੋਪਰ ਆਹ ਜੜੀਆਂ ਬੂਟੀਆਂ, ਘਾਹ ਉੱਗਿਆ, ਵਿੱਚ ਪਈ ਟੈਂਕੀ ਵੀ ਨਹੀਂ ਲੱਭ ਰਹੀ ਕਿ ਵਿੱਚ ਟੈਂਕੀ ਹੈਗੀ ਆ। ਕੋਈ 1000 ਲੀਟਰ ਜਾਂ 500 ਲੀਟਰ ਦੀ ਉੱਤੇ ਟੈਂਕੀ ਪਈ ਹੋਈ ਆ ਔਰ ਹੋ ਸਕਦਾ ਉਹ ਵੀ ਲੀਕ ਹੋ ਗਈ ਹੋਵੇ, ਜਿਸ ਕਰਕੇ ਪਾਣੀ ਜਿਹੜਾ ਚੱਲ ਰਿਹਾ। ਕਿਸੇ ਨੂੰ ਕੋਈ ਵੀ ਇਸ ਦੀ ਜ਼ਿੰਮੇਵਾਰੀ ਨਹੀਂ ਹੈ। ਔਰ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਸੰਬੰਧਿਤ ਮਹਿਕਮੇ ਨੂੰ ਬੇਨਤੀ ਕਰਦੇ ਹਾਂ ਕਿ ਇਸ ਵੱਲ ਧਿਆਨ ਦਿੱਤਾ ਜਾਵੇ, ਨਹੀਂ ਤਾਂ ਫਿਰ ਅਸੀਂ ਮਜਬੂਰ ਹੋਵਾਂਗੇ ਫਿਰ ਖਬਰਾਂ ਲਗਾਉਣ ਵਾਸਤੇ। ਔਰ ਇੱਕ ਵਾਰ ਇਸ ਦਾ ਹੁਲੀਆ ਜਿੰਨਾ ਦੇਰ ਠੀਕ ਨਹੀਂ ਹੁੰਦਾ ਤਾਂ ਅਸੀਂ ਪਾਬੰਦ ਰਹਾਂਗੇ, ਖਬਰਾਂ ਲੱਗਦੀਆਂ ਰਹਿਣਗੀਆਂ ਔਰ ਇਸ ਨੂੰ ਠੀਕ ਕਰਵਾਇਆ ਜਾਵੇਗਾ। ਇਹ ਤਸਵੀਰਾਂ ਦੀਨਾਨਗਰ ਦੀਆਂ ਔਰ ਬੱਸ ਅੱਡੇ ਦੀਆਂ, ਬਣੇ ਬਾਥਰੂਮਾਂ ਦੀਆਂ। ਦੀਨਾਨਗਰ ਵਿੱਚ ਇਕਲੌਤਾ ਬਾਥਰੂਮ ਹੈ, ਪਹਿਲਾ ਬਾਥਰੂਮ ਹੈ, ਨਹੀਂ ਤੇ ਦੀਨਾਨਗਰ ਵਿੱਚ ਲੋਕਾਂ ਵਾਸਤੇ ਜ਼ਿਆਦਾ ਬਾਥਰੂਮ ਨਹੀਂ ਹੈਗੇ। ਜੇ ਬਾਥਰੂਮ ਦੀ ਸੁਵਿਧਾ ਬਣੀ ਹੈ ਤਾਂ ਉਸ ਦੇ ਵਿੱਚ ਗੰਦਗੀ, ਉਸ ਦਾ ਤੁਸੀਂ ਵੇਖ ਸਕਦੇ ਹੋ ਹਾਲਾਤ ਕਿ ਇਹ ਹਾਲਾਤ ਨੇ। ਇਹ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।